ਇਸ ਵੇਲੇ ਦੀ ਇੱਕ ਅਹਿਮ ਤੇ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਇਹ ਖਬਰ ਜੁੜੀ ਆ ਪੰਜਾਬ ਪੁਲਿਸ ਦੇ ਬੁੱਚੜ ਇੰਸਪੈਕਟਰ ਸੀਤਾਰਾਮ ਦੇ ਨਾਲ ਆ। ਇਹ ਉਹ ਸੀਤਾਰਾਮ ਬੁੱਚੜ ਇੰਸਪੈਕਟਰ ਦੀ ਗੱਲ ਕਰਦੇ ਹਾਂ ਆਪਾਂ ਅੱਜ ਕਿ ਜਿਹੜੇ ਨੇ 1993 ਦੇ ਵਿੱਚ ਸਿੱਖਾਂ ਦਾ ਕੋਹ ਕੋਹ ਕੇ ਸੱਤਿਆਨਾਸ਼ ਕੀਤਾ, ਕੋਹ ਕੋਹ ਕੇ ਮੁਕਾਬਲੇ ਬਣਾ ਕੇ ਕਤਲੇਆਮ ਕੀਤਾ। ਸਿੱਖਾਂ ਦਾ ਕਤਲੇਆਮ ਕਰਕੇ ਜਿਹੜਾ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਜਿਹੜਾ ਫੀਤੀਆਂ ਲਵਾ ਗਿਆ, ਇੰਸਪੈਕਟਰ ਬਣ ਗਿਆ। ਤੇ ਅੱਜ ਦੱਸਿਆ ਜਾ ਰਿਹਾ ਕਿ ਇਹ 80 ਸਾਲ ਦਾ ਸੀਤਾਰਾਮ ਸੀ, ਜਿਹੜਾ CBI ਵੱਲੋਂ ਜਿਹੜਾ ਕੁਝ ਮਹੀਨੇ ਪਹਿਲਾਂ ਇਹਨੂੰ ਸਜ਼ਾ ਸੁਣਾਈ ਗਈ ਸੀ ਤੇ ਉਸ ਤੋਂ ਬਾਅਦ ਕਹਿੰਦੇ ਹੁਣ ਜੇਲ੍ਹ ਦੇ ਵਿੱਚ ਇਹ ਬਿਮਾਰ ਹੁੰਦਾ, ਇਹਨੂੰ ਰਜਿੰਦਰਾ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ, ਜਿੱਥੇ ਇਹਦੀ ਮੌਤ ਹੋ ਜਾਂਦੀ ਆ। ਇਹ 80 ਸਾਲ ਦਾ ਸੀਤਾਰਾਮ ਆ, ਪਤਾ ਨਹੀਂ ਕੀ ਗੱਲ ਆ ਇੱਥੇ। ਇਹ ਕੁਦਰਤ ਦਾ ਦਸਤੂਰ ਆ ਕਿ ਜਿੰਨੇ ਵੀ ਜ਼ਾਲਮ ਤੇ ਪਾਪੀ ਹੋਏ ਆ, ਸਭ ਤੋਂ ਵੱਧ ਉਮਰ ਭੋਗ ਕੇ ਮਰਦੇ ਆ ਇਹ। ਔਰੰਗਜ਼ੇਬ ਦੀ ਸਭ ਤੋਂ ਵੱਧ ਕਹਿੰਦੇ ਉਮਰ ਸੀ, ਸਭ ਤੋਂ ਵੱਧ ਜ਼ੁਲਮ ਕਮਾਏ ਸੀ, ਜਿਹਨੇ ਆਪਣਾ ਭਰਾ ਨਹੀਂ ਬਖਸ਼ਿਆ, ਗੁਰੂ ਗੋਬਿੰਦ ਸਿੰਘ ਦੇ ਲਾਲ ਨਹੀਂ ਬਖਸ਼ੇ। ਤੇ ਉਸ ਤੋਂ ਬਾਅਦ ਹੋਰ ਤੁਸੀਂ ਨਿਗਾਹ ਮਾਰ ਲਓ, ਤੁਸੀਂ ਆਲੇ ਦੁਆਲੇ ਜਿੰਨੇ ਵੀ ਆ, ਤੇ ਸਭ ਤੋਂ ਵੱਧ ਜਿਹੜੇ ਕਿ ਜ਼ੁਲਮ ਕਮਾਉਂਦੇ ਆ, ਪਾਪ ਕਰਦੇ ਆ, ਪਤਾ ਨਹੀਂ ਕੀ ਕਾਰਨ ਆ, ਸਭ ਤੋਂ ਵੱਧ ਉਮਰ ਭੋਗਦੇ ਆ। 80 ਸਾਲ ਦਾ ਹੋ ਕੇ ਮਰਿਆ ਇਹ ਪਾਪੀ ਜ਼ਾਲਮ ਆ। ਸਿੱਖਾਂ ਦੇ ਬੇਸ਼ੱਕ ਪੁਲਿਸ ਮੁਕਾਬਲੇ ਇਹਨੇ ਇਕੱਲੇ ਸੀਤਾਰਾਮ ਨੇ ਨਹੀਂ ਬਣਾਏ, ਬੜੇ ਇੱਥੇ ਸੂਬਾ ਸਰਹੰਦ ਵਰਗੇ ਜਿਹੜਾ ਕਿ ਸੰਨੀ ਨੇ ਜਿਹੜਾ ਕਿ ਪਹਿਲਾਂ ਹੀ ਨਰਕਾਂ ਨੂੰ ਤੁਰ ਕੇ ਹਟਿਆ, ਉਹਨੇ ਵੀ ਬੜੇ ਸੈਂਕੜੇ ਨੌਜਵਾਨਾਂ ਦਾ ਕਤਲੇਆਮ ਕੀਤਾ। ਮਾਝੇ ਮਾਲਵੇ ਜਿਹੜਾ ਖਾਸ ਕਰਕੇ ਮਾਝੇ ਤੇ ਮਾਲਵੇ ਦੇ ਵਿੱਚ ਆ, ਘਰਾਂ ਚੋਂ ਕੱਢ ਕੱਢ ਕੇ, ਚੁਣ ਚੁਣ ਕੇ ਜਿਹੜਾ ਸਿੱਖਾਂ ਨੂੰ ਮਾਰਿਆ ਗਿਆ, ਝੂਠੇ ਪੁਲਿਸ ਮੁਕਾਬਲੇ ਬਣਾਏ ਗਏ। ਇੱਥੋਂ ਤੱਕ ਕਿ ਇਹਨਾਂ ਬੁੱਚੜ ਅਫਸਰਾਂ ਦਾ ਇਹ ਹਾਲ ਰਿਹਾ, ਜਿਹੜਾ ਸੂਬਾ ਸਰਹੰਦ ਦੀ ਆਪਾਂ ਗੱਲ ਕਰੀਏ ਕਿ ਉਹਨੇ ਆਪਣੇ ਹੀ ਜਿਹੜਾ ਕਿ ਚਾਰ ਨੌਜਵਾਨ ਪੁਲਿਸ ਦੇ ਜਿਹੜਾ ਝੂਠੇ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤੇ। ਦੋਸ਼ ਲਾ ਦਿੱਤਾ ਜੀ ਇਹਦੇ ਖਾੜਕੂਆਂ ਦੇ ਨਾਲ ਮੁਕਾਬਲਾ ਹੋ ਗਿਆ ਤਾਂ ਮਰ ਗਏ। ਸਵਰਨ ਘੋਟਣਾ ਹੋ ਗਿਆ, KPS Gill ਹੋ ਗਿਆ, ਬੜੇ ਬੜੇ ਬੁੱਚੜ ਅਫਸਰ ਹੋਏ ਆ ਇੱਥੇ, ਜਿਨ੍ਹਾਂ ਨੇ ਸਿੱਖ ਕੌਮ ਦੇ ਕਰੀਬ 90 ਤੋਂ ਲੈ ਕੇ 94, 95 ਤੱਕ 5 ਸਾਲ ਸਿੱਖਾਂ ਦਾ ਕਤਲੇਆਮ ਕੀਤਾ। ਉਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਕਤਲੇਆਮ ਹੋਇਆ, 84 ਦੇ ਵਿੱਚ ਕਤਲੇਆਮ ਹੋਇਆ। ਕਰੀਬ 4 ਲੱਖ ਦੇ ਕਰੀਬ ਦੱਸਿਆ ਜਾ ਰਿਹਾ ਕਿ ਮੁੰਡਾ ਜਿਹੜਾ ਪੰਜਾਬ ਦੇ ਵਿੱਚੋਂ ਚੁਣ ਚੁਣ ਕੇ ਮਾਰ ਦਿੱਤਾ ਇਹਨਾਂ ਬੁੱਚੜ ਅਫਸਰਾਂ ਨੇ। ਤਾਂ ਫਿਰ ਲੋਕ ਕਿਹਦੀ ਸਰਕਾਰ ਬਣਾਉਂਦੇ ਆ ਕਿ ਜਿਨ੍ਹਾਂ ਨੇ ਘਾਣ ਕੀਤਾ ਹੋਵੇ ਸਿੱਖ ਨੌਜਵਾਨੀ ਦਾ, ਜਿਹੜੀ ਕਿ ਪਾਪਣ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੋਵੇ, ਚੁਣ ਚੁਣ ਕੇ ਸਿੱਖ ਬੱਚਿਆਂ ਨੂੰ ਮਾਰਿਆ ਹੋਵੇ, ਬੁੱਢਿਆਂ ਨੂੰ ਨਹੀਂ ਛੱਡਿਆ, ਸਾਡੀਆਂ ਮਾਵਾਂ, ਧੀਆਂ, ਭੈਣਾਂ ਦੀ ਇੱਜ਼ਤ ਰੋਲੀ ਗਈ।
ਤੇ ਟੈਂਕ ਤੇ ਤੋਪਾਂ ਦੇ ਨਾਲ ਸ੍ਰੀ ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰਿਆ ਗਿਆ। ਉਸ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਮਰਦੀ ਆ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਬਦਲਾ ਲੈਂਦੇ ਆ। ਉਹ ਤੋਂ ਬਾਅਦ ਰਾਜੀਵ ਗਾਂਧੀ ਨੇ ਜਿਹੜਾ 4 ਦਿਨ ਕਤਲੇਆਮ ਕਰਵਾਇਆ ਦਿੱਲੀ ਦੇ ਵਿੱਚ, 5 ਦਿਨ, 31 ਅਕਤੂਬਰ ਤੋਂ ਲੈ ਕੇ ਜਿਹੜਾ 4 ਨਵੰਬਰ ਤੱਕ ਕਤਲੇਆਮ ਚੱਲਿਆ। ਪਰ ਫਿਰ ਕਿੰਨੇ ਵਾਰੀ ਉਹਦੀ ਸਰਕਾਰ ਬਣਾਉਂਦੀ ਆ, ਫਿਰ ਉਹਦੇ MP ਆ, MLA ਜਿੱਤਦੇ ਆ, ਫਿਰ ਆਹੀ ਬੁੱਚੜ ਅਫਸਰ ਆ, ਬੇਅੰਤ ਦੀ ਸਰਕਾਰ ਬਣਦੀ ਆ। ਉਸ ਤੋਂ ਬਾਅਦ ਫਿਰ ਕਤਲੇਆਮ ਸ਼ੁਰੂ ਹੁੰਦਾ ਸਿੱਖਾਂ ਦਾ। ਫਿਰ ਸਿੱਖ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਚੁੱਕ ਕੇ ਜਿਹੜਾ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਆ। ਤੇ ਅੱਜ ਇਸੇ ਆਧਾਰ ਦੇ ਤਹਿਤ ਆਪਾਂ ਗੱਲ ਕਰਦੇ ਆ ਕਿ ਜਿਹੜੀਆਂ ਕਿ CBI court ਵੱਲੋਂ ਜਿਹੜਾ ਲਗਾਤਾਰ ਇਹਨਾਂ ਨੂੰ ਜਿਹੜਾ ਟੰਗਿਆ ਜਾ ਰਿਹਾ, ਪਾਪੀਆਂ ਨੂੰ ਟੰਗਣਾ ਵੀ ਜ਼ਰੂਰੀ ਚਾਹੀਦਾ। ਠੀਕ ਆ ਕਿ ਭਾਈ ਦੇਰ ਬਹੁਤ ਹੋ ਗਈ ਆ, ਕਰੀਬ 30, 32, 35 ਸਾਲ ਦਾ ਅਰਸਾ ਹੋ ਗਿਆ। ਤੇ ਅੱਜ ਸਾਡੀਆਂ ਉਹ ਬੁੱਢੀਆਂ ਮਾਵਾਂ ਆਪਣੇ ਪੁੱਤਾਂ ਨੂੰ ਤਰਸਦੀਆਂ ਤਰਸਦੀਆਂ ਇਸ ਜਹਾਨ ਤੋਂ ਅਲਵਿਦਾ ਕਹਿ ਗਈਆਂ। ਉਹ ਉਡੀਕਦੀਆਂ ਸੀ ਕਿ ਸਾਡਾ ਪੁੱਤ ਕਦੇ ਆਊਗਾ, ਕਦੋਂ ਉਹ ਜਿਉਂਦਾ ਆਵੇ, ਚਾਹੇ ਉਹਦੀ ਲਾਸ਼ ਹੀ ਆ ਜੇ, ਅਸੀਂ ਘੱਟੋ ਘੱਟ ਅਸੀਂ ਉਹਦਾ ਭੋਗ ਤਾਂ ਪਾ ਲਈਏ। ਪਰ ਨਹੀਂ, ਇਹਨਾਂ ਬੁੱਚੜ ਅਫਸਰਾਂ ਨੇ ਪਤਾ ਨਹੀਂ ਕਿੱਥੇ ਨੌਜਵਾਨ ਖਪਾ ਦਿੱਤੇ, ਕਿਹੜੀਆਂ ਨਹਿਰਾਂ ਦੇ ਵਿੱਚ ਤੋੜ ਦਿੱਤੇ, ਕਿੱਥੇ ਗਏ ਉਹ ਨੌਜਵਾਨ? ਇਸੇ ਗੱਲ ਦੀ ਜਿਹੜਾ ਭਾਈ ਜਸਵੰਤ ਸਿੰਘ ਖਾਲੜਾ ਗੱਲ ਕਰਦਾ, ਜਦੋਂ 25,000 ਸ਼ਨਾਖਤ ਕਰਦਾ ਲਾਸ਼ਾਂ ਦੀ, ਕਿ ਜਿਹੜੀਆਂ ਕਿ ਇਹ ਲਾਸ਼ਾਂ ਜਿਹੜੀਆਂ ਸ਼ਨਾਖਤ ਕੀਤੀਆਂ 25,000, ਉਹ ਲਾਸ਼ਾਂ ਸੀ ਜਿਹੜੀਆਂ ਕਿ ਜਿਹੜਾ ਇਹ ਕਹਿ ਦਿੱਤਾ ਸੀ ਕਿ ਇਹ ਤਾਂ ਅਣਪਛਾਤੀਆਂ ਲਾਸ਼ਾਂ ਨੇ, ਜਿਨ੍ਹਾਂ ਦੇ ਵਿੱਚ ਫਿਰ ਸਾਰਾ ਡਾਟਾ ਦੱਸਿਆ ਕਿ ਭਾਈ ਇਹ ਗੁਰਮੇਲ ਸਿੰਘ ਮਾਤਾ, ਭਾਈ ਗੁਰਬਚਨ ਸਿੰਘ ਮਾਨੋ ਚਾਹਲ ਦੀ ਮਾਤਾ ਵੀ ਆ ਇੱਥੇ, ਭਾਈ ਪਰਮਜੀਤ ਸਿੰਘ ਪੰਜਵੜ ਦੀ ਮਾਤਾ ਵੀ ਆ ਇੱਥੇ, ਇੰਨੇ ਸਾਲ ਦੇ ਬਜ਼ੁਰਗ ਵੀ ਆ, 80-80 ਸਾਲ ਦੇ, ਇੱਥੇ ਬੱਚੇ ਵੀ, ਇੱਥੇ ਬੀਬੀਆਂ ਵੀ ਆ। ਤੇ ਫਿਰ ਇਹਨਾਂ ਨੇ ਕੀ ਕੀਤਾ ਤੇ ਭਾਈ ਜਸਵੰਤ ਸਿੰਘ ਖਾਲੜਾ ਨੂੰ ਤੇ ਉਹਨਾਂ ਨੇ ਵੀ ਜਿਹੜਾ ਕਿ ਸਾਡੇ ਪੋਲ ਖੋਲੂਗਾ, ਤੇ ਫਿਰ ਇਹਨਾਂ ਨੇ ਉਹੀ ਲਾਸ਼ ਬਣਾ ਦਿੱਤੀ ਆ। ਅੱਜ ਦੁੱਖ ਫਿਰ ਹੁੰਦਾ ਗਾ ਉਹੀ ਤਰਨ ਤਾਰਨ ਵਾਲਿਆਂ ਲੋਕਾਂ ਦਾ ਕਿ ਤਰਨ ਤਾਰਨ ਦੇ ਵਿੱਚ ਸਭ ਤੋਂ ਵੱਧ ਨੌਜਵਾਨਾਂ ਨੂੰ ਜਿਹੜਾ ਕਿ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ, ਮਾਝੇ ਤੇ ਮਾਲਵੇ ਵਿੱਚ, ਖਾਸ ਕਰਕੇ ਤਰਨ ਏਰੀਆ। ਪਰ ਤਰਨ ਏਰੀਏ ਦੇ ਉੱਤੇ ਜੇ ਕੱਲ੍ਹ ਗੱਲ ਕਰੀਏ, ਭਾਈ ਜਸਵੰਤ ਸਿੰਘ ਖਾਲੜਾ ਦੀ ਪਤਨੀ ਪਰਮਜੀਤ ਕੌਰ ਖਾਲੜਾ, ਪਹਿਲਾਂ ਉਹਨੂੰ ਹਰਾਇਆ, ਚਲੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਦਿੱਤੀਆਂ। ਉਸ ਤੋਂ ਬਾਅਦ ਜੇਕਰ ਹੁਣ ਸੰਦੀਪ ਸਿੰਘ ਸੰਨੀ ਦਾ ਭਰਾ ਉੱਥੋਂ ਚੋਣ ਲੜਿਆ ਤੇ ਅੱਜ ਉਹਨੂੰ ਹਰਾ ਦਿੱਤਾ। ਜਾਂ ਹਾਰਿਆ ਜਾਂ ਹਰਾਇਆ, ਇਹ ਜਾਂ ਤਾਂ ਭਾਈ ਕੋਈ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਕਿ ਕੋਈ ਧੱਕੇਸ਼ਾਹੀ ਹੋਈ ਆ। ਲੋਕ ਤਾਂ ਕਹਿੰਦੇ ਆ ਕਿ ਸਰਕਾਰ ਨੇ ਧੱਕੇਸ਼ਾਹੀ ਕੀਤੀ ਆ ਤੇ ਤਰਨ ਤਾਰਨ ਦੇ।